ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਆਪਣੀ ਜ਼ਿੰਦਗੀ ਦਾ ਪਹਿਲਾ ਇੰਟਰਵਿਊ ਕਰਨ ਜਾ ਰਹੇ ਹਾਂ ਤੇ ਇੰਟਰਵਿਊ ਵੀ ਕੋਈ ਮਾੜੇ ਧੀੜੇ ਬੰਦੇ ਦਾ ਇੰਟਰਵਿਊ ਨਹੀਂ ਕਰਦੇ ਅੱਜ ਆਪਾਂ। ਇੰਟਰਵਿਊ ਅੱਜ ਆਪਾਂ ਟੋਪੀ ਵਾਲੇ ਗਿੱਲ ਦਾ ਕਰਾਂਗੇ, ਜਿਹੜੇ ਬੰਦੇ ਨੇ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਵਿੱਚ ਪੈ ਕੇ ਜੰਗ ਰੋਕੀ, ਮੋਦੀ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਾਲ ਰਾਜੀ ਬੰਦਾ ਕਰਾਇਆ, ਚੋਪੜਾ ਜੀ। ਅੱਜ ਆਪਣੇ ਚੈਨਲ ਤੇ ਉਹ ਆਪਣੀ ਜ਼ਿੰਦਗੀ ਦਾ ਉਹ ਵੀ ਪਹਿਲਾ ਇੰਟਰਵਿਊ ਦੇਣਗੇ ਤੇ ਆਪਣਾ ਵੀ ਪਹਿਲਾ ਇੰਟਰਵਿਊ ਆ। ਚੋਪੜਾ ਜੀ, Lv Sidhu Radio ਤੇ ਤੁਹਾਡਾ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸ਼ੇਰਾ, ਠੀਕ ਆ?
ਹਾਂਜੀ, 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 ਠੀਕ ਆ ਜੀ। ਤੇ ਚੋਪੜਾ ਜੀ, ਹਿੰਦੁਸਤਾਨ ਤੇ ਪਾਕਿਸਤਾਨ ਦੀ ਤੁਸੀਂ ਜੰਗ ਰੋਕੀ, ਇਹ ਗੱਲ ਆਪਾਂ ਕਰਾਂਗੇ ਬਾਅਦ ਚ। ਪਹਿਲਾਂ ਆਪਾਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਦੱਸ ਦਈਏ ਵੀ ਤੁਹਾਡੀ ਤੇ ਆਪਣੇ ਪ੍ਰਧਾਨ ਮੰਤਰੀ ਜੀ ਦੀ ਯਾਰੀ ਕਿਵੇਂ ਪਈ?
ਇਹ ਸ਼ੇਰਾ ਗੱਲ ਹੈਗੀ ਆ ਬਹੁਤ ਪੁਰਾਣੀ।
ਅੱਛਾ ਜੀ।
ਜਦੋਂ ਮੋਦੀ ਵੇਚਦਾ ਹੁੰਦਾ ਸੀ ਸਟੇਸ਼ਨ ਤੇ ਚਾਹ।
ਅੱਛਾ ਜੀ।
ਤੇ ਮੈਂ ਵੀ ਉੱਥੇ ਸਮੋਸਿਆਂ ਦੀ ਰੇਹੜੀ ਲਾਉਂਦਾ ਸੀ।
ਠੀਕ ਹੈ ਜੀ।
ਠੀਕ ਆ। ਉੱਥੇ ਬਸ ਫਿਰ ਸਾਡੀ ਆਪਸ ਵਿੱਚ ਦੀ ਯਾਰੀ ਪੈ ਗਈ। ਜਿਹਨੂੰ ਇਹ ਚਾਹ ਦਾ ਕੱਪ ਫੜਾਇਆ ਕਰੇ, ਮੈਂ ਸਮੋਸਾ ਧਰ ਦਿਆ ਕਰਾਂ ਮੂਹਰੇ ਜਾ ਕੇ।
ਠੀਕ ਹੈ।
ਤੇ ਉੱਥੇ ਸਾਡੀ ਯਾਰੀ ਪੈ ਗਈ।
ਉੱਥੇ ਫਿਰ ਤੁਸੀਂ ਇਕੱਠਿਆਂ ਨੇ ਬਿਜ਼ਨਸ ਕੀਤਾ?
ਹਾਂ, ਬਿਜ਼ਨਸ ਕੀਤਾ ਪੂਰਾ ਫੁੱਲ।
ਤੇ ਮੀਡੀਆ ਚ ਲਾ ਲਓ, ਆਮ ਲੋਕਾਂ 'ਚ ਚਰਚਾ ਰਹਿੰਦੀ ਆ ਵੀ ਮੋਦੀ ਦੀ ਜਿਹੜੀ ਯਾਰੀ ਆ, ਉਹ ਅਡਾਨੀ ਨਾਲ ਤੇ ਅੰਬਾਨੀ ਨਾਲ ਆ।
ਹਾਂ।
ਤੇ ਚੋਪੜਾ ਜੀ, ਵੀ ਫਿਰ ਤੁਹਾਡਾ ਤਾਂ ਕਦੇ ਜ਼ਿਕਰ ਹੀ ਨਹੀਂ ਹੋਇਆ, ਵੀ ਇਹ ਗੱਲ ਫਿਰ ਕਿੱਧਰ ਨੂੰ ਗਈ ਜੀ?
ਠੀਕ, ਨਹੀਂ, ਇਹ ਮੈਂ ਤੁਹਾਨੂੰ ਦੱਸਦਾ, ਜਿਹੜੇ ਹੈਗੇ ਆ ਨਾ ਅਡਾਨੀ ਅੰਬਾਨੀ, ਇਹ ਤਾਂ ਮੰਨ ਲਓ ਉਹ ਗੱਲ ਹੋ ਗਈ ਵੀ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਠੀਕ ਹੈ? ਜਦੋਂ ਮੋਦੀ ਦੇ ਕੋਈ ਔਲਾ ਪੈਂਦਾ ਹੈ, ਠੀਕ ਹੈ, ਜਾਂ ਕੋਈ ਉਹਦੇ ਢੀਂਡਾ ਅੜਦਾ ਹੈ, ਉਦੋਂ ਫਿਰ ਚੋਪੜਾ ਸਾਹਿਬ ਨੂੰ ਯਾਦ ਕਰਦੇ ਆ ਉਹ।
ਅੱਛਾ ਜੀ।
ਹਾਂ।
ਤੇ ਉੜਦੀ ਉੜਦੀ ਜੀ ਇੱਕ ਸੂਤਰਾਂ ਦੇ ਹਵਾਲੇ ਤੋਂ ਹੋਰ ਗੱਲ ਆਈ ਸੀ ਵੀ ਜਦੋਂ ਹੁਣ ਤੁਹਾਨੂੰ ਪਤਾ ਆਪਣੇ IPL ਬਹੁਤ ਵੇਂਹਦੇ ਆ ਲੋਕ, ਤੇ IPL ਰੁਕ ਗਈ ਤੇ ਅਡਾਨੀ ਅੰਬਾਨੀ ਕਹਿੰਦਾ ਵੀ ਮੇਰਾ ਬਹੁਤ ਨੁਕਸਾਨ ਹੁੰਦਾ, ਮੋਦੀ ਨੂੰ ਕਹਿੰਦਾ IPL ਚਲਾ, ਮੋਦੀ ਕਹਿੰਦਾ ਵੀ ਨਹੀਂ ਚਲਾ ਸਕਦੇ। ਤੇ ਫਿਰ ਕਹਿੰਦੇ ਵੀ ਅੰਬਾਨੀ ਨੇ ਵੀ ਤੁਹਾਨੂੰ ਫੋਨ ਕੀਤਾ ਸੀ ਵੀ ਢਿੱਪ ਵਾਲੇ ਖੇਤ ਤੁਸੀਂ ਮੈਚ ਕਰਾਉਣ ਖਾਤਰ ਸਟੇਡੀਅਮ ਤਿਆਰ ਕਰਦੇ ਸੀ, ਕੱਕੜੀ ਤੇ ਭੁੱਲਰ ਮੈਂ ਸੁਣਿਆ ਪਿੱਚ ਬਣਾਉਣ ਲੱਗ ਵੀ ਗਏ ਸੀਗੇ ਜੀ।
ਹਾਂ, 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 ਜ਼ਰੂਰ ਲਾਤੀ ਸੀ ਮੈਂ ਤਾਂ। ਜਦੋਂ ਫੋਨ ਆ ਗਿਆ ਆਪਣੇ ਕੋਲੇ ਅਡਾਨੀ ਦਾ ਯਾਰ, ਆਪਾਂ ਲਾਤੇ ਤੇ।
ਨਹੀਂ, ਤੁਹਾਨੂੰ ਉਦੋਂ ਅੰਬਾਨੀ ਜੀ ਨੇ ਫੋਨ ਕੀਤਾ ਹੋਊਗਾ?
ਹਾਂ, ਅੰਬਾਨੀ ਨੇ ਫੋਨ ਕੀਤਾ।
ਪਰ ਇੱਕੋ ਹੀ ਆ ਸਾਲੇ ਭਣੋਜੇ।
ਇਹ ਇੱਕੋ ਗੱਲ ਹੀ ਇਹਨਾਂ ਦੀ ਯਾਰ।
ਹਾਂਜੀ, ਹਾਂਜੀ।
ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਐਂ ਕਰਕੇ ਵੀ ਸਾਡਾ ਨੁਕਸਾਨ ਹੋ ਗਿਆ, ਵੀ ਸਾਨੂੰ ਸਟੇਡੀਅਮ ਤਿਆਰ ਕਰਕੇ ਦਿਓ।
ਹਾਂਜੀ, ਹਾਂਜੀ।
ਤੇ ਆਪਣਾ ਫਿਰ ਤੈਨੂੰ ਪਤਾ ਬਠਿੰਡਾ ਜ਼ਿਲ੍ਹਾ ਹੈ, ਟਿੱਬੇ ਆਪਣੇ ਕੋਲੇ ਵਾਧੂ ਖੁੱਲ੍ਹੇ ਆ।
ਹਾਂਜੀ, ਤੇ ਹਾਂਜੀ।
ਆਪਾਂ ਅਜਮੇਰ ਨੂੰ ਤੇ ਆਪਣੇ ਭੁੱਲਰ ਨੂੰ ਤੇ ਕੱਕੜੀ ਨੂੰ ਲਾ ਤਾ ਪਿੱਚ ਬਣਾਉਣ।
ਹਾਂ, ਕੱਕੜੀ ਦਾ ਨਾਂ ਆਇਆ ਜੀ, ਆਇਆ।
ਉਦੋਂ ਬਾਅਦ ਕੀ ਹੋਇਆ, ਮੈਨੂੰ ਆ ਗਿਆ ਕੋਹਲੀ ਦਾ ਫੋਨ। ਉਹ ਵੀ ਆਪਣੇ ਬੱਚੇ ਹੀ ਆ ਸਾਰੇ।
ਵਿਰਾਟ ਕੋਹਲੀ।
ਇਹ ਫੋਨ ਫਾਨ ਆਪਾਂ ਨੂੰ ਕਰਦੇ ਰਹਿੰਦੇ ਆ, ਜਵਾਕ ਆ ਸਾਰੇ ਆਪਣੇ ਇਹ।
ਠੀਕ ਹੈ ਜੀ।
ਉਹਦਾ ਆ ਗਿਆ ਮੈਨੂੰ ਫੋਨ, ਕਹਿੰਦਾ ਵੀ ਐਂ ਕਰਕੇ ਤੁਹਾਡੇ ਤਾਂ ਰੇਤਲੀਆਂ ਜ਼ਮੀਨਾਂ।
ਹਾਂਜੀ।
ਤੇ ਉੱਥੇ ਤਾਂ ਕਹਿੰਦਾ ਵੀ ਬਾਲ ਹੌਲੀ ਆਊਗੀ।
ਉਹ ਸਪਿਨ ਹੋਊ ਜੀ, ਸਪਿਨ।
ਉਹ ਅੰਗਰੇਜ਼ੀ 'ਚ ਕਹਿੰਦੇ ਨੇ, ਆਪਾਂ ਨੂੰ ਤਾਂ ਤੈਨੂੰ ਪਤਾ ਇੰਨਾ ਹਿਸਾਬ ਕਿਤਾਬ ਹੈ ਨਹੀਂ।
ਉਹ ਫਿਰ ਮੈਂ ਤੁਹਾਨੂੰ ਦੱਸਦਾ ਵੀ ਉਹ ਰੇਤਲੀ ਤਾਂ ਕਹਿੰਦਾ ਸੀ ਵਿਰਾਟ ਕੋਹਲੀ। ਉਹ ਦਰਸ਼ਕੋ, ਤੁਹਾਨੂੰ ਮੈਂ ਦੱਸ ਦਿੰਨਾ ਵੀ ਸਾਡੇ ਇੱਥੇ ਨਾ ਰੇਤਲੀਆਂ ਜ਼ਮੀਨਾਂ, ਚੋਪੜਾ ਜੀ ਦੇ ਢਿੱਪ ਵਾਲੇ ਖੇਤ ਤੇ ਉਹ ਰੇਤੇ ਤੇ ਫਿਰ ਬਾਲ ਸਪੀਡ ਨਾਲ ਨਹੀਂ ਆਉਂਦੀ ਤੇ ਕੋਹਲੀ ਸਪੀਡ ਨਾਲ ਬਾਲ ਭਾਲਦਾ। ਉਹ ਫਿਰ ਤੁਹਾਨੂੰ ਕੋਹਲੀ ਜੀ ਤਾਂ ਤੁਹਾਨੂੰ ਜਵਾਬ
ਹਾਂ, ਤਾਂ ਕਰਕੇ ਫਿਰ ਉਹਨਾਂ ਨੇ ਜਵਾਬ ਦਿੱਤਾ।
ਠੀਕ ਹੈ ਜੀ। ਚਲੋ ਆਪਾਂ ਨੂੰ ਪਤਾ ਲੱਗ ਗਿਆ ਵੀ ਤੁਹਾਡੀ ਮੋਦੀ ਜੀ ਨਾਲ ਯਾਰੀ ਪਈ, ਤੁਸੀਂ ਇਕੱਠਿਆਂ ਨੇ ਬਿਜ਼ਨਸ ਕੀਤਾ ਸਮੋਸਿਆਂ ਦਾ ਤੇ ਚਾਹ ਦਾ। ਤੇ ਇੱਕ ਤੁਸੀਂ ਰਾਜ ਵਾਲੀ ਗੱਲ ਮੈਨੂੰ ਆਫ ਕੈਮਰੇ ਤੇ ਦੱਸੀ ਸੀ, ਤੇ ਉਹ ਕਦੋਂ ਦੱਸੋਗੇ ਜੀ?
ਉਹ ਰਾਜ ਵਾਲੀ ਗੱਲ ਸ਼ੇਰਾ ਆਏਂ ਆ, ਦੱਸ ਦਿਆਂਗੇ, ਕੋਈ ਗੱਲ ਨਹੀਂ, ਆਪਣੇ ਦਰਸ਼ਕ ਵੀ ਉਡੀਕਦੇ ਹੋਣਗੇ। ਰਾਜ ਵਾਲੀ ਗੱਲ ਕੋਈ ਨਹੀਂ, ਆਪਾਂ ਐਂਡ ਤੇ ਦੱਸਾਂਗੇ ਦਰਸ਼ਕਾਂ ਨੂੰ।
ਅੱਛਾ, ਦੱਸ ਕੇ ਤਾਂ ਜਾਓਗੇ?
ਦੱਸ ਕੇ, ਹਾਂ ਹਾਂ, ਜ਼ਰੂਰ ਦੱਸ ਕੇ ਜਾਵਾਂਗੇ, ਜਦੋਂ ਆਪਾਂ ਵਾਅਦਾ ਹੀ ਕਰ ਲਿਆ।
ਜੀ। ਚਲੋ ਵੀ ਮੋਦੀ ਨਾਲ ਵੀ ਤੁਹਾਡੀ ਨੇੜਤਾ ਬਹੁਤ ਹੋ ਗਈ, ਆਪਾਂ ਮੰਨ ਲਈ ਤੁਹਾਡੀ ਗੱਲ। ਤੇ ਫਿਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਕਿਵੇਂ ਰਾਜੀ ਬੰਦੇ ਖਾਤਰ ਮਨਾਇਆ ਜੀ?
ਰਾਜੀ ਬੰਦੇ ਦੀ ਗੱਲ ਸੁਣ ਲਓ।
ਹਾਂਜੀ।
ਪਾਕਿਸਤਾਨ ਦਾ ਪ੍ਰਧਾਨ ਮੰਤਰੀ ਦੇ ਜਿਹਦੇ ਯਾਰ ਨਾਂ ਦੇ ਵਿੱਚ ਹੀ ਸ਼ਰੀਫ ਆ ਗਿਆ। ਹਾਂਜੀ, ਉਹ ਤਾਂ ਬੰਦਾ ਹੀ ਸ਼ਰੀਫ ਆ।
ਅੱਛਾ ਜੀ।
ਉਹ ਆਪਣੇ ਵਾਲਾ ਥੋੜਾ ਜਿਹਾ ਮੋਦੀ ਕਲਸ਼ਨਾ, ਇਹ ਗਿੱਟੇ ਜਿਹੇ ਉਡਾਉਂਦਾ ਸੀਗਾ ਤੇ ਮੈਂ ਮੁੜ ਕੇ ਤਾੜਤਾ।
ਅੱਛਾ ਅੱਛਾ।
ਠੀਕ ਆ, ਉਹ ਤਾਂ ਸ਼ਰੀਫ ਦਾ ਵਿਚਾਰਾ ਪਹਿਲਾਂ ਹੀ ਗਿੱਟੇ ਲਿਬੜੀ ਬੈਠਾ ਸੀ।
ਹਾਂਜੀ।
ਤੇ ਆਪਣੇ ਵਾਲਾ ਨਾਸਾਂ ਡੱਡੀ ਜਾਵੇ, ਹਾਂ।
ਇਹ ਗਿੱਟੇ ਉਡਾਉਂਦਾ ਸੀ, ਉਹ ਲਵੇੜੀ ਬੈਠਾ।
ਹਾਂ, ਉਹ ਲਵੇੜੀ ਬੈਠਾ ਸੀ।
ਅੱਛਾ ਜੀ।
ਤੇ ਮੈਂ ਮੁੜ ਕੇ ਇਹਨੂੰ ਕਰਿਆ ਫੋਨ ਤੇ ਮੈਂ ਤਾੜਤਾ ਥੋੜਾ ਜਿਹਾ ਫਿਰ। ਆਪਣੀ ਥੋੜੀ ਜਿਹੀ ਮੰਨਦਾ ਨਾ ਇਹ, ਘੂਰ ਵੀ ਮੰਨਦਾ।
ਹਾਂ ਹਾਂ, ਮੰਨਣਾ ਹੀ ਹੈ ਜੀ।
ਹਾਂ, ਬਾਕੀ ਐ ਨਾ, ਮੇਰੇ ਕੋਲ ਇਹਦੇ ਰਾਜ ਬਹੁਤ ਆ ਨਾ, ਤਾਂ ਕਰਕੇ ਮੰਨਦਾ ਆਪਣੀ।
ਮੋਦੀ ਜੀ ਦੇ ਤੁਹਾਡੇ ਕੋਲੇ ਬਹੁਤ ਰਾਜ ਹੈ ਜੀ?
ਹਾਂ, ਆਪਣੇ ਕੋਲੇ ਰਾਜ ਬਹੁਤ ਆ ਇਹਦੇ।
ਠੀਕ ਹੈ ਜੀ, ਠੀਕ ਹੈ ਜੀ। ਚਲੋ, ਤੁਹਾਡੀ ਮੈਂ ਸੁਣਿਆ ਜੀ ਵੀ ਪੁਤਿਨ ਨਾਲ ਤੇ ਟਰੰਪ ਨਾਲ ਵੀ ਹੈਲੋ ਹਾਏ ਹੈਗੀ ਹੈ ਜੀ, ਹੁੰਦੀ ਹੈ ਉਹਨਾਂ ਨਾਲ ਗੱਲਬਾਤ ਜੀ?
ਹਾਂ ਹਾਂ, ਉਹਨਾਂ ਨਾਲ ਵੀ ਆਪਣੀ ਗੱਲਬਾਤ ਹੁੰਦੀ ਰਹਿੰਦੀ ਆ।
ਠੀਕ ਹੈ ਜੀ।
ਹਾਂ।
ਤੇ ਚੋਪੜਾ ਜੀ, ਹੁਣ ਸਾਡੇ ਤੋਂ ਬਾਹਲਾ ਸਬਰ ਨਹੀਂ ਹੁੰਦਾ ਜੀ, ਸਾਨੂੰ ਤੁਸੀਂ ਰਾਜ ਵਾਲੀ ਗੱਲ ਨਾ ਸੁਣਾ ਕੇ ਜਾਓ। ਮੈਨੂੰ ਪਤਾ ਤੁਹਾਨੂੰ ਹੁਣ ਟਰੰਪ ਦਾ ਫੋਨ ਆ ਗਿਆ, ਤੁਸੀਂ ਟੱਪ ਜਾਓਗੇ ਨਾਲ ਦੀ ਨਾਲ। ਮਸਾਂ ਤੁਹਾਡੇ ਤੋਂ ਅਸੀਂ ਟਾਈਮ ਲੈਤਾ, ਰਾਜ ਵਾਲੀ ਗੱਲ ਸੁਣਾ ਹੀ ਦਿਓ।
ਰਾਜ ਵਾਲੀ ਗੱਲ ਸ਼ੇਰਾ ਸੁਣਾ ਦਿੰਦੇ ਆ। ਅਸੀਂ ਜਦੋਂ ਬਿਜ਼ਨਸ ਕਰਦੇ ਸੀ ਨਾ, ਹਾਂਜੀ, ਸਟੇਸ਼ਨ ਤੇ।
ਠੀਕ ਹੈ ਜੀ।
ਇਹ ਚਾਹ ਵੇਚਦਾ ਸੀ ਤੇ ਮੈਂ ਉੱਥੇ ਸਮੋਸੇ ਵੇਚਦਾ ਸੀ। ਮੇਰੀ ਵੀ ਰੇਹੜੀ ਇਹਦੇ ਨਾਲ ਹੀ ਹੁੰਦੀ ਸੀ।
ਹਾਂਜੀ ਹਾਂਜੀ।
ਤੇ ਸਟੇਸ਼ਨ ਤੇ ਤੈਨੂੰ ਪਤਾ ਹੈ, ਦੁਨੀਆ ਆਉਂਦੀ ਜਾਂਦੀ ਹੈ, ਇੱਕ ਜਾਂਦਾ ਇੱਕ ਆਉਂਦਾ, ਇੱਕ ਜਾਂਦਾ ਇੱਕ
ਲੋਕਾਂ ਨੇ ਆਉਣਾ, ਬੰਦਿਆਂ ਨੇ ਵੀ ਆਉਣਾ, ਬੁੜੀਆਂ ਨੇ ਵੀ ਆਉਣਾ ਜੀ।
ਹਾਂ, ਤੇ ਇਹਨੇ ਕੀ ਕਰਿਆ ਭਾਈ, ਜਨਾਨੀ ਬੈਠੀ ਐ ਸਟੇਸ਼ਨ ਤੇ, ਤੇ ਇਹ ਚਾਹ ਦਾ ਕੱਪ ਲੈ ਕੇ ਕਦੇ ਐਂ ਟੱਪ ਜੇ, ਕਦੇ ਐਂ ਟੱਪ ਜੇ।
ਠੀਕ ਹੈ ਜੀ।
ਉਹਦੇ ਮਗਰ ਮਗਰ ਭਰਾਵਾ, ਚਾਹ ਪੀ ਲਓ, ਚਾਹ ਪੀ ਲਓ, ਐਂ ਕਰੋ, ਐਂ ਕਰੋ।
ਹਾਂਜੀ।
ਉਹ ਜਨਾਨੀ ਕਹਿੰਦੀ ਵੀ ਭਾਈ ਮੈਂ ਚਾਹ ਨਹੀਂ ਪੀਣੀ, ਵੀ ਤੂੰ ਮੇਰਾ ਖਹਿੜਾ ਛੱਡ।
ਹਾਂਜੀ ਹਾਂਜੀ।
ਇਹ ਤੈਨੂੰ ਪਤਾ ਫਿਰ ਮੈਂ ਇਹਨੂੰ ਪਹਿਲੇ ਦਿਨ ਇਹਨੂੰ ਕਲਸ਼ਣਾ ਕਹਿਣਾ ਹੁੰਦਾ ਮੈਂ, ਇਹ ਹੈ ਹੀ ਕਲਸ਼ਣਾ।
ਹਾਂਜੀ।
ਇਹਨੇ ਭਰਾਵਾ ਨਾ ਹਟਿਆ, ਨਾ ਹਟਿਆ ਤੇ ਉਹਨੇ ਪਾਤਾ ਰੌਲਾ।
ਠੀਕ ਹੈ ਜੀ।
ਸੱਦ ਲਿਆ, ਆਸੇ ਪਾਸੇ ਵਾਲੇ ਲੋਕ ਆ ਗਏ।
ਭੀੜ ਇਕੱਠੀ ਹੋ ਗਈ।
ਭੀੜ ਇਕੱਠੀ ਹੋ ਗਈ ਤੇ ਉਹਨਾਂ ਨੇ ਭਰਾਵਾ ਵਿਚਾਲੇ ਧਰ ਲਿਆ, ਫਿਰ ਗਰਦ ਕੱਢਤੀ ਕੁੱਟ ਕੁੱਟ ਕੇ ਹਾਂ, ਉਦੋਂ ਬਾਅਦ ਉੱਥੇ ਮੈਂ ਉਹਦੇ ਰੌਲਾ ਸੁਣ ਕੇ ਮੈਂ ਵੀ ਆ ਗਿਆ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੇ ਵਿਚਾਲੇ ਪਿਆ ਐਂ ਕਰੀ ਜਾਵੇ, ਬਾਈਓ ਬਹਿਨੋ ਅੱਜ ਛੱਡ ਦਿਓ, ਅੱਜ ਛੱਡ ਦਿਓ, ਮੈਂ ਤਾਂ ਚਾਹ ਪੁੱਛੀ ਸੀ।
ਮੋਦੀ ਸਾਹਿਬ ਦੀ।
ਇਹ ਬਾਈਓ ਬਹਿਨੋ ਕਹਿਣ ਹੀ ਉਦੋਂ ਲੱਗਿਆ।
ਦਰਸ਼ਕੋ, ਚੋਪੜਾ ਜੀ ਨੇ ਅੱਜ Lv Sidhu Radio ਤੇ ਬਹੁਤ ਵੱਡੇ ਰਾਜ ਦੀ ਗੱਲ ਕੀਤੀ ਆ ਵੀ ਆਪਣੇ ਪ੍ਰਧਾਨ ਮੰਤਰੀ ਜੀ ਭਾਈਓ ਔਰ ਬਹਿਨੋ, ਇਹ ਉਦੋਂ ਕਹਿਣ ਲੱਗੇ ਸੀ।
ਜਦੋਂ ਇਹ ਕਹਿਣਾ ਨਹੀਂ ਹੁੰਦਾ।
ਤੇ ਬਾਕੀ ਕੋਈ ਗੱਲ ਨਹੀਂ, ਤੇ ਤੁਸੀਂ ਵੀ ਹੁਣ ਜਾਣਾ ਹੋਊਗਾ। ਤੇ ਦਰਸ਼ਕ ਵੀਰੋ, ਕੋਈ ਗੱਲ ਨਹੀਂ, ਚੋਪੜਾ ਜੀ ਨਾਲ ਹੁਣ ਆਪਣੀ ਘਰ ਦੀ ਗੱਲ ਆ ਤੇ ਆਪਣੇ ਕੋਲੇ ਆਉਂਦੇ ਜਾਂਦੇ ਰਹਿਣਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੀਡੀਓ ਆਪਾਂ ਕਿਸੇ ਦਾ ਮਨ ਦੁਖਾਉਣ ਖਾਤਰ ਨਹੀਂ ਬਣਾਈ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਨੀਵਾਂ ਦਿਖਾਉਣ ਖਾਤਰ ਨਹੀਂ ਬਣਾਈ। ਇਹ ਵੀਡੀਓ ਸਿਰਫ ਆਪਾਂ ਐਂਟਰਟੇਨਮੈਂਟ ਖਾਤਰ ਬਣਾਈ ਆ। ਸੋ ਇਹਨੂੰ ਵੀਡੀਓ ਨੂੰ ਐਂਟਰਟੇਨਮੈਂਟ ਤੱਕ ਹੀ ਰੱਖਿਓ ਤੇ ਆਲ ਗੁੱਡ। ਠੀਕ ਆ ਚੋਪੜਾ ਜੀ?
ਠੀਕ ਹੈ ਜੀ।